ਘਾਟੀਏ ਰੁਕਦਾ ਹੈ। ਬੜੀ ਇਹ ਧਾਵੀ ਯਾਰੋ ਅੱਜ ਦੀ ਤਰੀਕ ਦਾ। ਆਓ ਆਓ ਆਓ, ਬੱਲੇ ਬੱਲੇ। ਇੱਕ ਪਾਸੇ ਡਾਗੋ ਰਮਾਣੇ ਵਾਲਾ ਸ਼ਰਨਾ ਐਨ ਢਾ ਢਾ ਕੇ ਸੁੱਟਦਾ ਹੈ, ਐਨ ਢਾ ਢਾ ਕੇ ਸੁੱਟਦਾ ਹੈ। ਸਮੇਂ ਨਹੀਂ ਹਿੰਡ ਨਾਲ ਜੱਫੇ। ਚੌੜੀ ਘੁੰਮਣੀ ਚੈਨ ਵਿੱਚੋਂ ਫੱਕਰ ਝੰਡੇ ਵਾਲਾ ਸੋਨੀ ਕਰਦਾ ਟਰਾਈ, ਸੋਨੀ ਤੇ ਚਰਨੀ, ਚਰਨੀ ਆਹ ਵੇਖਦਾ ਅੱਜ ਅੱਤ ਕਿਹਨੇ ਕਰਨੀ ਦੁਗਾਲ ਦੇ ਵਿੱਚ, ਅੱਜ ਅੱਤ ਕਿਹਨੇ ਕਰਨੀ। ਉਹ ਚਰਨੀ ਢਾਲਿਆ, ਸੋਨੀ ਫੱਕਰ ਝੰਡੇ ਵਾਲਾ। ਆਹ ਦੁਨੀਆ, ਆਹ ਦੁਨੀਆ ਸਵਾਦ ਲੈਂਦੀ ਹੈ, ਦੁਨੀਆ ਸਵਾਦ ਲੈਂਦੀ ਹੈ। ਵੱਜ ਗਈਆਂ ਤਾੜੀਆਂ, ਜ਼ਿਕਰ ਹੁੰਦਾ ਹੀ ਰਹੂਗਾ ਸਾਡੀ ਖੇਡ KABADDI ਦਾ ਧੰਨਾ ਭਗਤ, ਜਿਹਨੂੰ ਸਦਾ ਯਾਦ ਕੀਤਾ ਜਾਊਗਾ। ਉਹ ਇੱਕ ਪਾਸੇ ਡਾਗੋ ਰਮਾਣੇ ਵਾਲਾ ਸ਼ਾਨਾ
ਮਾਲਾ ਗੋਬਿੰਦਪੁਰੇ ਵਾਲਾ KABADDI ਪਾਉਣ ਦੇ ਲਈ ਵਧਿਆ ਹੋਇਆ ਕਿ ਖੱਬੀ ਖਾਣ ਜੋ ਕਹੋਵੇ ਕੀਤੇ ਬੜੀ ਬੜੀ ਟੇਢੇ, ਹੱਥ ਕਦੇ ਪਾਇਆ ਨਹੀਂ ਬਰੀਕ ਗੁੱਟਾਂ ਨੂੰ ਲਾਉਣ ਤੇ ਜੜੇ ਤੇ ਜੀ ਪੈ।
ਰੱਬਾ ਛਾਤੀ ਮੇਰੀ ਗੁੰਨਵੀਂ ਹੋ ਜੇ, ਬਾਬਰ ਸ਼ੇਰ ਦੀ ਹੋ ਜੇ ਚਾਲ। ਕੇਂਦਰ ਚੌਹਾਨ ਦਾ ਪੁੱਤਰ ਪਿੱਥੋਂ ਵਾਲਾ ਸ਼ੀਰਾ ਵੀ ਕਹਿੰਦੇ ਵਿਸ਼ੇਸ਼ ਤੌਰ ਤੇ ਪੁੱਜਿਆ ਹੈ। ਲਵੀ ਮੀਕਿਆ ਪਹਿਲੀ KABADDI.
ਔਰ ਰਕੇਸ਼ ਹੈ ਕਹਿੰਦੇ ਬਾਉਪੁਰ ਦੀ ਧਰਤੀ ਦਾ ਮੇਰੇ ਮਿੱਤਰੋ, KABADDI ਪਾਉਣ ਦੇ ਲਈ ਵਧਿਆ ਹੋਇਆ ਮੁੰਡਾ ਹੈ। ਇਧਰ ਕਹਿੰਦੇ ਚਾਰੇ ਤਿਆਰ ਬਰ ਤਿਆਰ ਨੇ, ਇਧਰ ਕਹਿੰਦੇ ਕੀਪੀ ਟਰਾਈ ਲੱਗਦਾ ਜ਼ੋਰ ਕਿ ਬਿੜ ਬਾਣੀ ਬਿੜਬਾ ਓ ਬਿੱਲਿਆ,
ਦਿੜਬਾ ਨੀ ਦਿੜਬਾ, ਹਾਏ ਦਿੜਬਾ, ਦਿੜਬਾ ਨੀ ਦਿੜਬਾ, ਹਾਏ ਦਿੜਬਾ। ਆਹ ਦੁਕਾਨ ਦੇ ਵਿੱਚ ਮਿਕਿਆ ਐਨ ਕਹਿੰਦੇ KABADDI KABADDI ਧਰਤੀ ਮਾਂ ਵੀ ਕਹਿਣ ਲੱਗੀ ਹੈ, ਐਨ KABADDI KABADDI ਧਰਤੀ ਮਾਂ ਵੀ ਕਹਿਣ ਲੱਗੀ ਹੈ। ਇਹ ਹੈ ਚਰਨੀ ਰਾਏ ਧਰਾਣੇ ਵਾਲਾ ਹੈ, ਬੜਾ ਸ਼ਾਰਪ ਬ੍ਰੇਨ ਹੈ, ਬੜਾ ਤਿੱਖਾ ਜਿਹਾ KABADDI ਖਿਡਾਰੀ। ਆਹ ਵੇਖਦਾ ਬਈ ਚਰਨੀ ਨੇ KABADDI ਪਾਈ ਹੈ, ਕੁਲਵੀਰ ਜਟਾਣਿਆਂ ਵਾਲਾ ਹੈ। ਆ ਅਗਲੀ KABADDI ਮੈਦਾਨ ਦੇ ਅੰਦਰ ਪ੍ਰਵੀਨ ਆ ਗਿਆ ਬੋਪੁਰੀਆ।
ਆਓ ਸਾਹਮਣੇ ਕਹਿੰਦੇ ਬੌਪਰੀਆ ਪ੍ਰਵੀਨ KABADDI ਪਾ ਰਿਹਾ ਹੈ। ਲਾਭ ਔਲਖ ਦਾ ਕਹਿੰਦੇ ਅਮਰੀਕਾ ਤੋਂ ਬਹੁਤ ਵੱਡਾ ਯੋਗਦਾਨ ਹੈ ਅੱਜ ਦੇ ਮੇਲੇ ਦੇ ਲਈ, ਵਿਸ਼ੇਸ਼ ਤੌਰ ਤੇ ਭਰਾ ਪਹੁੰਚੇ ਹੋਏ ਨੇ। ਆਓ ਫਰੀਦਕੋਟੀਆ ਮੇਰੇ ਮਿੱਤਰੋ, ਉਹ ਢੱਗਰ ਬਾਣੇ ਵਾਲਾ ਸ਼ਰਨਾ, ਇਹ ਕਹਿੰਦੇ ਸਵਰਾਜ ਦਾ ਡਾਢ ਗਿਆਰਾਂ ਦਾ ਜੇਤੂ ਹੈ, ਪਰ ਇਹ ਕਹਿੰਦੇ ਗੋਬਿੰਦਪੁਰੀਆ ਮਾਲਾ KABADDI ਪਾਉਣ ਦੇ ਲਈ ਵਧਿਆ ਹੋਇਆ। ਚਾਰੇ ਕਹਿੰਦੇ ਤਿਆਰ ਬਰ ਤਿਆਰ ਨੇ ਕਿ ਤੀਵੀਂ ਦੀਆਂ ਬਾਹਾਂ 'ਚ ਜਿਹੜੇ ਪੱਗਾਂ ਗਿਣਦੇ ਉਹ ਸੀਨੇ ਤੇ ਨਿਸ਼ਾਨੇ ਨਹੀਂ ਉਹ ਲਾਉਂਦੇ ਬੱਲਿਆ। ਸੱਜਰ ਸੂਈ ਦੀ ਸੱਤ ਜ਼ੀਰੋ ਫੈਟ ਦਾ ਓਏ ਮਾੜੇ ਮੇਦੇ ਦੁੱਧ ਨਹੀਂ
ਪਚਾਉਂਦੇ ਬੱਲਿਆ, ਮਾੜੇ ਮੇਦੇ ਦੁੱਧ ਨਹੀਂ ਪਚਾਉਂਦੇ ਬੱਲਿਆ। ਆਹ ਵੇਖਦਾ ਵੀ ਅਗਲੀ KABADDI ਹੁਣ ਕੌਣ ਧੰਨ ਧੰਨ ਕਰਾ ਕੇ ਜਾਊਗਾ ਕਿ ਮਿਹਨਤ ਕੀਤੀ ਹੈ, ਮਿਹਨਤਾਂ ਨਹੀਂ ਤਾਂ ਕਿਸੇ ਗੱਲ ਦੀ ਚਿੰਤਾ ਨਹੀਂ, ਰਾਤ ਦੀ ਲੰਘਣੀ ਹੈ ਦਿਨ ਤਾਂ ਨਹੀਂ, ਸੋਚ ਸਕੇਲੋਂ ਵੱਡੀ ਹੈ, ਬਾਕੀ ਗੱਲ ਰੱਬ ਤੇ ਛੱਡੀ ਹੈ, ਬਾਕੀ ਗੱਲ ਰੱਬ ਤੇ ਛੱਡੀ ਹੈ। ਔਰ ਕੇਸ਼ ਬੋਪੁਰੀਆ ਧਿਆਨ ਸਿੰਘ ਧਿਆਨ ਨਾਲ ਜੱਫੇ ਲਾਉਣ ਵਾਲਾ ਹੈ, ਪਰ ਅਗਲੀ KABADDI ਚਰਨੀ ਆ ਗਿਆ, ਰਾਏ ਧਰਾਣੇ ਵਾਲਾ ਹੈ। ਆਹ ਚਰਨੀ ਨੇ ਕੌਡੀ ਪਾਈ ਹੈ ਚੌੜੀ ਕੁਮੜੀ ਚੈਨ ਦੇ ਵਿੱਚੋਂ। ਸੋਨੀ ਵੀ ਬੜਾ ਤਿੱਖਾ ਜਿਹਾ ਜਾਫੀ ਹੈ, ਨਾਲ ਕੁਲਵੀਰ ਤਿਆਰ ਹੈ। ਹੁਣ ਕਿਹੜਾ ਜਾਫੀ ਲਾ ਕੇ ਜੱਫਾ ਹੈ, ਐਨ ਕਮਾਲ ਕਰ ਦੂਗਾ। ਕੌਣ ਵੱਖਰੀ ਗੱਲ ਬਣਾਉਂਦਾ ਹੈ ਕਿ ਪਿੱਥੋਂ ਵਾਲਾ ਸ਼ੀਰਾ ਤੇ ਗੋਗੋ ਰੁੜਕੀ ਦਾ, ਦਗਾਲ ਵਾਲਾ ਬਿੱਟੂ ਜੱਫਾ ਲਾਉਂਦਾ ਫੁਰਤੀ ਦਾ। ਮੁੱਟੋ ਦੇ ਮੰਡੀ ਕਹਿੰਦੇ ਸੀ ਨਾਗਬਨ ਦੱਸਦਾ ਹੈ, ਲਲਤੋਂ ਦਾ ਰੋਮੀ ਪੁਆਇੰਟ ਲੈ ਕੇ ਆਉਂਦਾ ਹੱਸਦਾ ਹੈ। ਸਮੇਂ ਸਮੇਂ ਦੀ ਸ਼ਾਇਰੀ ਹੈ, ਸਮੇਂ ਸਮੇਂ ਦੀ ਲਿਖਤ ਹੈ। ਆ ਅਗਲੀ KABADDI.
ਆਓ ਸਾਹਮਣੇ ਕਹਿੰਦੇ ਅਗਲੀ KABADDI. ਬਾਉਂਸਰ ਭਰਾਵਾਂ ਨੂੰ ਬੇਨਤੀ ਵੀ ਮਾੜਾ ਜਿਹਾ ਕੰਮ ਵੀ ਕਿਹਾ ਹੁਣ ਕਰੜਾ ਕਰਕੇ ਰੱਖਿਓ, ਤੁਹਾਡੇ ਬਿਆਸਾਂ ਉਧਰ ਗੈਲਰੀ ਦੇ ਵਿੱਚ ਵੀ ਜ਼ਿਆਦਾ ਰਸ਼ ਨਾ ਹੋ ਜੇ, ਇਹ ਥੋੜਾ ਜਿਹਾ ਕੰਮ ਕਰੜਾ ਕਰਕੇ ਰੱਖਿਓ। ਜਦੋਂ ਜਿਮਨੀ ਚੋਣ ਤੇ ਬਾਅਦ ਦੇ ਵਿੱਚ ਗਿਣਤੀ ਹੁੰਦੀ ਹੈ ਜਾਂ ਜਦੋਂ ਪੱਕੇ ਪੇਪਰ ਦੇਖੇ ਜਾਂਦੇ ਆ, ਉਦੋਂ ਚਿੜੀ ਚੂੜੀ ਤੇ ਘੁੱਗੀ ਘੂੜੀ। ਹੁਣ ਥੋੜਾ ਜਿਹਾ ਕੰਮ ਕਰੜਾ ਕਰਕੇ ਰੱਖਿਓ। ਆਓ ਸਾਹਮਣੇ ਕਹਿੰਦੇ KABADDI ਪੈ ਰਹੀ ਹੈ ਮੇਰੇ ਮਿੱਤਰੋ। ਉਹ ਦੁਨੀਆ ਵੇਂਹਦੀ ਹੈ, ਇਹ ਪਰ ਫੱਕਰ ਝੰਡਾ ਪਿੰਡ ਹੈ। ਉਹ ਸੋਧੀ ਸੋਧੀ ਕਹਿੰਦੇ ਆ, ਇਹ ਕਹਿੰਦੇ ਫੱਕਰਾਂ ਦੀ ਧਰਤੀ, ਉਹ ਪੀਰ ਵਲੈਤ ਸ਼ਾਹ ਦੀ ਧਰਤੀ ਹੈ। ਪੰਜ ਭਰਾ ਤੇ ਪੰਜੇ ਕਿਤੇ ਭਲਵਾਨੀ ਕਰਦੇ ਰਹੇ ਆ। ਕਿਤੇ ਪੜ੍ਹਿਓ ਇਤਿਹਾਸ, ਫਿਰ ਦੱਸਿਓ ਬੱਚਿਆਂ ਨੂੰ। ਉਹ ਕਹਿੰਦੇ ਰਕੇਸ਼ ਆ ਗਿਆ,
ਪੁਰੀਆ ਆ ਗਿਆ ਖੇਡ ਦੇ ਮੈਦਾਨ 'ਚ, ਪਤੰਗ ਬਣ ਉੱਡਦਾ ਹੈ, ਤਕੜੇ ਜਾਫੀਆਂ ਤੋਂ ਘੱਟ ਹੀ ਇਹ ਰੁਕਦਾ ਹੈ। ਖੇਡ ਦੇ ਮੈਦਾਨਾਂ 'ਚ ਪਤੰਗ ਬਣ ਉੱਡਦਾ ਹੈ, ਤਕੜੇ ਜਾਫੀਆਂ ਤੋਂ ਘੱਟ ਹੀ ਇਹ ਰੁਕਦਾ ਹੈ। ਬੜੀ ਇਹ ਧਾਵੀ ਯਾਰੋ ਅੱਜ ਦੀ ਤਰੀਕ ਦਾ। ਆਓ ਆਓ ਆਓ, ਬੱਲੇ ਬੱਲੇ। ਇੱਕ ਪਾਸੇ ਡੱਗੋ ਰਮਾਣੇ ਵਾਲਾ ਸ਼ਰਨਾ ਐਨ ਢਾ ਢਾ ਕੇ ਸੁੱਟਦਾ ਹੈ, ਐਨ ਢਾ ਢਾ ਕੇ ਸੁੱਟਦਾ ਹੈ। ਹਿੰਡ ਨਾਲ ਜੱਫੇ ਲਾਉਣ ਵਾਲਾ ਹੈ ਡੱਗੋ ਰਮਾਣੇ ਵਾਲਾ ਸ਼ਰਨਾ ਹੈ। ਕਹਿੰਦੇ ਕਹਿਰ ਹੀ ਕਰੀ ਤੁਰਿਆ ਆਉਂਦਾ ਹੈ ਇਸ ਸੀਜ਼ਨ ਦੇ ਵਿੱਚ, ਐਨ ਧੰਨ ਧੰਨ ਕਰਾ ਰਿਹਾ ਹੈ। ਲਗਾਤਾਰ ਗਿਆਰਾਂ ਬਾਰਾਂ ਸਾਲਾਂ ਤੋਂ ਇਹ ਨੌਜਵਾਨ ਟੌਪ ਦੀ KABADDI ਖੇਡਦਾ ਆ ਰਿਹਾ ਹੈ। ਆਹ ਵੇਖਦਾ ਹੈ ਇੱਕ ਪਾਸੇ ਹੁਣ ਬੋਪੁਰੀਆ ਚੱਕ ਲਿਆ ਗੱਟਾ, ਪਰ ਮੁੰਡਾ ਕਹਿੰਦੇ ਫੱਕਰ ਝੰਡੇ ਵਾਲਾ ਹੈ। ਆਹ ਸੋਨੀ ਜੱਫਾ ਲਾ ਗਿਆ ਕਿ ਦੁਨੀਆ ਐਵੇਂ ਨਾ ਆਖੇ, ਸੋਨੀ ਨੂੰ ਕੰਧ ਸੁਣਨ ਨੂੰ ਜੰਪ, ਕਿੰਦੇ ਨੂੰ ਚੀਤਾ। ਆ ਅਗਲੀ KABADDI ਲੈ ਵੀ ਅਮਰੀਕ ਕਰਦੇ ਗੱਲ।
ਆਓ ਸਾਹਮਣੇ ਪ੍ਰਵੀਨ ਆ ਗਿਆ, ਉਧਰ ਕਹਿੰਦੇ ਲਾਭਾ ਔਲਖ ਆਇਆ ਅਮਰੀਕਾ ਤੋਂ, ਮੈਨੂੰ ਧੰਨਵਾਦ ਹੈ। ਤੇ ਦੀਪ ਟੰਡਿਆਲ ਕਹਿੰਦੇ ਆਸਟ੍ਰੇਲੀਆ ਵਾਲਾ, ਜਿਹਦਾ ਟੰਡਿਆਲ ਪਿੰਡ ਹੈ, ਅੱਜ ਰਸ਼ਮੀਤ ਦਾ ਸਨਮਾਨ ਇਕਵੰਜਾ ਹਜ਼ਾਰ ਨਾਲ ਕੀਤਾ ਜਾਣਾ ਹੈ। ਦੀਪ ਕਹਿੰਦਾ ਸੀ ਪਹਿਲੇ ਯਾਰਾਂ ਭਾਈ ਬਿੱਟੂ ਦੇ, ਬਿੱਟੂ ਤੂੰ ਦੇਖ ਦੇਖ ਕੇ ਖੇਡਣਾ ਸ਼ੁਰੂ ਕੀਤਾ। ਉਧਰ ਕਹਿੰਦੇ ਲਾਭਾ ਔਲਖ ਅਮਰੀਕਾ ਤੋਂ ਪੰਜਾਹ ਹਜ਼ਾਰ ਦੇ ਯੋਗਦਾਨ ਨੇ ਲਾਭਾ ਔਲਖ ਦੇ, ਮੈਨੂੰ ਧੰਨਵਾਦ ਹੈ ਕਿ ਨੀਤਾਂ ਸੁੱਟ ਨੋਟਾਂ ਉੱਤੇ ਆਪਾਂ ਕਿਰਦਾਰ ਨਹੀਂ ਬਦਲੇ, ਅੱਜ ਵੀ ਆ ਉਹੀ ਬਿੱਲਿਆ।
ਆ ਨੰਬਰ ਤੇ ਯਾਰ ਨਹੀਂ ਬਦਲੇ, ਨੰਬਰ ਤੇ ਯਾਰ ਨਹੀਂ ਬਦਲੇ, ਤਾਂ ਹੀ ਤੇ ਮੀਕੇ ਮੈਂ ਤੋਂ ਲਿਖ ਹੋ ਗਿਆ ਵੀ ਸੱਚੀਆਂ ਗੱਲਾਂ ਲਿਖਦਾ ਬੇਲਾ ਲੜਤੋਂ ਦੀ ਧਰਤੀ ਦਾ, ਵਰਤਣਾ ਤੇ ਬੰਦੇ ਨਾ ਵਰਤੋ, ਐਵੇਂ ਬੰਦਾ ਨਹੀਂ ਵਰਤੀਦਾ, ਵਰਤਣਾ ਤੇ ਬੰਦੇ ਨਾ ਵਰਤੋ, ਐਵੇਂ ਬੰਦਾ ਨਹੀਂ ਵਰਤੀਦਾ। ਆਹ ਵੇਖਦਾ ਬਈ ਦਗਾਲ ਵਾਲੇ ਬਿੱਟੂ ਦੀਆਂ ਮਿੱਟ ਯਾਦਾਂ ਹੈ। ਬਿੱਟੂ ਦੁਗਾਲ ਨੇ ਦੁਨੀਆ ਦੇ ਵਿੱਚ ਯਾਰੀਆਂ ਹੀ ਖੱਟੀਆਂ, ਪਿਆਰ ਹੀ ਖੱਟਿਆ ਮੇਰੇ ਵੀਰੋ। ਦੁਨੀਆ ਦੇ ਵਿੱਚ ਸਟਾਰ ਤੇ ਬਹੁਤ ਵੱਡੇ ਵੱਡੇ ਹੋਏ ਹੈ, ਪਰ ਬਿੱਟੂ ਦਾ ਜਿਹੜਾ ਰੁਤਬਾ ਹੈ ਇਹ ਵੱਡੀਆਂ ਵੱਡੀਆਂ ਖੇਡ ਕਲੱਬਾਂ ਜਾਣਦੀਆਂ। ਔਰ ਅੱਜ ਮੈਂ ਕਿਹਾ ਕਹਿਣਾ ਬਣਦਾ ਹੈ ਵੀ ਬਿੱਟੂ ਦੁਗਾਲ ਦੇ ਵਿੱਚ, ਬਿੱਟੂ ਦੁਗਾਲ ਦੀ ਯਾਦ ਵਿੱਚ ਸਭ ਤੋਂ ਵੱਧ ਕਲੱਬਾਂ ਬਣੀਆਂ, ਇਹ ਵੀ ਮਾਣ ਵਾਲੀ ਗੱਲ ਹੈ। ਆਹ ਅਗਲੀ KABADDI ਅਰਸ਼ ਆ ਗਿਆ ਦਿੜਵੇ ਵਾਲਾ ਹੈ।
ਆਓ ਸਾਹਮਣੇ ਕਹਿੰਦੇ KABADDI ਪੈ ਰਹੀ ਹੈ ਖੇਡ ਮੈਦਾਨ ਦੇ ਵਿੱਚ। ਉਧਰ ਫੇਰ ਕਹਿੰਦੇ ਤਿਆਰ ਬਰ ਤਿਆਰ ਹੈ ਚਾਰੇ ਦੇ ਚਾਰੇ। ਉਧਰ ਜੈਂਗੋ ਕਹਿੰਦਾ ਵੀ ਇੱਕ ਵਾਰੀ ਕਹਿੰਦੇ ਬੂਟਾ ਸਿੰਘ ਵਾਲੇ ਪਿੰਡ ਦੇ ਵਿੱਚ ਕਹਿੰਦੇ ਲਾਭ ਹੀਰਾ ਲੱਗੂਗਾ, ਲਾਭ ਹੀਰਾ ਲੱਗੂਗਾ ਕਿ ਸਾਡੇ ਮੁੱਢ ਤੋਂ ਰੁਤਬਾ ਹਾਣ ਦੀ ਏ ਪੰਜ ਬਰਾਬਰ ਕੱਢਣ ਦਾ, ਪੰਜ ਬਰਾਬਰ ਕੱਢਣ ਦਾ। ਉਧਰ ਕਹਿੰਦੇ ਚਾਰ ਇਹ ਜਟਾਣੇ ਪਿੰਡ ਦਾ ਕਹਿੰਦੇ ਕੋਈ ਵੀਰ ਟਰਾਈ ਕਰਦਾ ਕਿ ਮੁੰਡਾ ਦਬ ਗਿਆ, ਜਿਹਨੂੰ ਜਿਹਨੂੰ ਪੈਣ ਉਹ ਪਤਾ ਨਹੀਂ ਪਤੰਦਰਾਂ ਨੂੰ ਆ ਹਜੇ ਕਾਇਮ ਹੈ, ਉਹ ਪਤਾ ਨਹੀਂ ਪਤੰਦਰਾਂ ਨੂੰ ਉਹ ਮੁੰਡਾ ਹਜੇ ਕਾਇਮ ਹੈ।
ਆ ਮੁੰਡਾ ਪੂਰਾ ਕਾਇਮ ਹੈ। ਹੁਣ ਕਾਇਮ ਦੇ ਜਾਫੀ ਕਿਹੜਾ ਜੱਫਾ ਲਾਉਂਦਾ ਹੈ, ਉਹ ਵੇਖਦਾ ਧਰਦਾ ਤੌਰ ਤੇ ਹੱਥ ਪ੍ਰਵੀਨ ਬੋਪੁਰੀ ਹੈ। ਆਓ ਵੇਖਦਾ ਵੀ ਅਗਲੀ KABADDI ਚਰਨੀ ਆ ਗਿਆ ਰਾਏ ਧਰਾਣੇ ਵਾਲਾ, ਟੇਕਿਆ ਧਰਤੀ ਮਨ ਮੱਥਾ। ਪਹਿਲੇ ਇਸ ਇਲਾਕੇ ਦਾ ਨਾਗਿਨ ਗੱਭਰੂ ਚੱਠਿਆਂ ਵਾਲਾ ਦੁੱਲਾ ਵੀ ਕਹਿੰਦੇ ਟੌਪ ਦੀ ਰੇਟਿੰਗ ਪਾ ਗਿਆ ਹੈ, ਨਾਨ ਸਟਾਪ ਹੀ ਪਾ ਗਿਆ ਹੈ, ਪਰ ਅੱਜ ਬੈਸਟ ਕੌਣ ਆਉਂਦਾ ਹੈ ਇਹ ਸਮੇਂ ਦੀਆਂ ਬਾਤਾਂ ਹੈ। ਆਹ ਚੌਂੜੀ ਘੁੰਮਣੀ ਚੈਨ ਵਿੱਚੋਂ ਫੱਕਰ ਝੰਡੇ ਵਾਲਾ ਸੋਨੀ ਕਰਦਾ ਟਰਾਈ, ਸੋਨੀ ਤੇ ਚਰਨੀ, ਚਰਨੀ ਆਹ ਵੇਖਦਾ ਅੱਜ ਅੱਤ ਕੀ ਨਹੀਂ ਕਰਨੀ ਦੁਗਾਲ ਦੇ ਵਿੱਚ, ਅੱਜ ਅੱਤ ਕੀ ਨਹੀਂ ਕਰਨੀ। ਆਹ ਚਰਨੀ ਢਾਲਿਆ ਸੋਨੀ ਫੱਕਰ ਝੰਡੇ ਵਾਲਾ। ਆਹ ਦੁਨੀਆ, ਆਹ ਦੁਨੀਆ ਸਵਾਦ ਲੈਂਦੀ ਹੈ, ਦੁਨੀਆ ਸਵਾਦ ਲੈਂਦੀ ਹੈ, ਵੱਜ ਗਈਆਂ ਤਾੜੀਆਂ। ਇਹ ਹੈ ਸੋਨੀ ਫੱਕਰ ਝੰਡੇ ਵਾਲਾ ਹੈ, ਐਨ ਕਮਾਲ ਦਾ ਜਾਫੀ ਹੈ। ਫੁੱਲ ਵਾਲੀ ਛਿੰਦਰੀ ਤੋਂ ਬਾਅਦ ਕੱਟ ਹਾਈਟ ਦੇ ਵਿੱਚ ਆਹ ਮੁੰਡਾ ਜਿਹੜਾ ਹੈ ਟੌਪ ਦੇ ਜੱਫੇ ਲਾਉਂਦਾ ਹੈ।
ਆਓ ਟੌਪ ਦੇ ਜੱਫੇ ਲਾਉਂਦਾ ਹੈ। ਲੈ ਵੀ ਰੁਪਿੰਦਰਾ ਮੇਲਾ ਐਨ ਚੋਟੀ ਦਾ ਹੋ ਗਿਆ, ਤਪੱਸਿਆ ਕੀਤੀ ਹੈ, ਫਿਕਰ ਸੀ ਵੱਡੇ ਭਰਾ ਨੂੰ ਵੀ ਕਿਤੇ ਮੇਲਾ ਮਾੜਾ ਨਾ ਹੋ ਜੇ। ਆਓ ਸਾਰੇ ਦੁਗਾਲ ਪਿੰਡ ਦਾ, ਸਾਰੇ ਇਲਾਕੇ ਦਾ ਦਿਲੋਂ ਧੰਨਵਾਦ ਹੈ। ਹਾਲੇ ਦੇਖੀ ਚੱਲਿਓ ਬਣਦਾ ਕੀ ਹੈ ਕਿ ਔਖੇ ਜੱਫੇ ਲੱਗਦੇ ਚੋਟੀ ਦੇ ਮੱਲਾਂ ਨੂੰ, ਉਹ ਬੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ।
ਥੋੜਾ ਟਾਈਮ
ਠਹਿਰ ਜਾਓ,
ਬਣਾ ਕੇ ਛੱਡਾਂਗੇ। ਜਿਹੜੇ ਕਹਿੰਦੇ ਹਾਲੇ ਤੱਕ ਗੱਲ ਨਹੀਂ ਬਣੀ, ਪਰ ਦੁਗਾਲ ਦੇ ਕੌਡੀ KABADDI ਗੱਲ ਸਵੇਰ ਤੋਂ ਹੀ ਬਣੀ ਹੋਈ ਹੈ, ਸਵੇਰ ਤੋਂ ਹੀ ਗੱਲ ਟਿਕਾਣੇ ਲੱਗੀ ਹੋਈ ਹੈ, ਸਵੇਰ ਤੋਂ ਹੀ ਕਹਿੰਦੇ ਦੁਨੀਆ ਗੱਲਾਂ ਕਰ ਰਹੀ ਹੈ ਵੀ ਦੁਗਾਲ ਦੇ ਵਿੱਚ ਅੱਜ ਬਿੱਟੂ ਨੂੰ ਯਾਦ ਕੀਤਾ ਜਾ ਰਿਹਾ ਹੈ। ਪਰ ਜਦੋਂ ਤੱਕ ਕੌਡੀ ਹੈ, ਜਦੋਂ ਤੱਕ ਚੰਨ ਤੇ ਤਾਰੇ ਹੈ, ਜਦੋਂ ਤੱਕ ਧਰਤੀ ਤੇ ਸਮਾਨ ਹੈ, ਜਦੋਂ ਤੱਕ ਮੇਰੇ ਵੀਰੋ ਇਹ ਸਾਹ ਚੱਲਦੇ ਹੈ, ਦਗਾਲ ਵਾਲੇ ਬਿੱਟੂ ਦਾ ਜੇਕਰ ਹੁੰਦਾ ਹੀ ਰਹੂਗਾ, ਦਗਾਲ ਵਾਲੇ ਬਿੱਟੂ ਦਾ ਜੇਕਰ ਹੁੰਦਾ ਹੀ ਰਹੂਗਾ, ਸਾਡੀ ਖੇਡ KABADDI ਦਾ ਧੰਨਾ ਭਗਤ ਜਿਹਨੂੰ ਸਦਾ ਯਾਦ ਕੀਤਾ ਜਾਊਗਾ। ਆਹ ਇੱਕ ਪਾਸੇ ਡਾਗੋ ਰਮਾਣੇ ਵਾਲਾ ਸ਼ਾਨਾ, ਅੱਜ ਸਿਰਾ ਕਿਹਨੇ ਕਰਨਾ ਹੈ, ਅੱਜ ਸਿਰਾ ਕਿਹਨੇ ਕਰਨਾ ਹੈ, ਇਹ ਦੁਨੀਆ ਵੇਖਣ ਲਈ ਪੁੱਜੀ ਹੋਈ ਹੈ। ਲੈ ਵੀ ਅਮਰੀਕਾ ਅਰਸ਼ ਆ ਗਿਆ ਨੌਜਵਾਨ।
ਆਓ ਸਾਹਮਣੇ ਕਹਿੰਦੇ ਅਰਸ਼ ਆ ਗਿਆ ਮੇਰੇ ਮਿੱਤਰੋ। ਆਓ ਗੱਲ ਕਹਿੰਦੇ ਦਿੜਬੇ ਦੀ ਚੱਲਦੀ ਹੈ। ਉਧਰ ਚਾਰ ਫਿਰ ਤਿਆਰ ਬਰ ਤਿਆਰ ਨੇ। ਹੁਣ ਚਾਰਾਂ ਦੇ ਵਿੱਚੋਂ ਦੇਖਾਂਗੇ ਵੀ ਕੌਣ ਬੱਲੇ ਬੱਲੇ ਕਰਵਾਵੇਗਾ। ਇੱਕ ਆ ਬੈਠਾ ਮੁੰਡਾ ਸਨੀ ਦੁਗਾਲ ਵਾਲਾ, ਕਹਿੰਦਾ ਬਾਈ ਇੱਕ ਵਾਰੀ ਕਹਿ ਦੇ ਕਿ ਕਿਹਨੂੰ ਕਿਹਨੂੰ ਦੁੱਖ ਸਾਡੀ ਬੱਲੇ ਬੱਲੇ ਦਾ, ਉਹ ਬੰਦਣਾ ਇੰਜਣ ਅੱਜ।
ਕੱਲੇ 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 ਦਾ ਅੱਜ ਪਰਖਿਆ ਜਾਣਾ ਜ਼ੋਰ ਯਾਰੋ, ਕੱਲੇ ਕੱਲੇ ਦਾ ਅੱਜ ਪਰਖਿਆ ਜਾਣਾ ਜ਼ੋਰ ਯਾਰੋ, ਕੱਲੇ ਕੱਲੇ ਦਾ। ਆਹ ਵੇਖਦਾ ਵੀ ਅਗਲੀ KABADDI ਹੁਣ ਕੌਣ ਪਾਉਂਦਾ ਹੈ ਕਿ ਖੇਡ ਜਿਹਦੀ ਵੇਖ ਕੇ ਕੁੱਲ ਜ਼ਮਾਨਾ ਮੰਨ ਗਿਆ, ਵੇਖ ਕੇ ਕੌਡੀ ਜਿਹਦੀ ਕੈਰੋਸੀਮ ਅੱਜ ਘਰੇ ਬੰਨ ਗਿਆ। ਨੰਬਰ ਲੈ ਕੇ ਭਰਦਾ ਸੀ ਜਿਵੇਂ ਗੱਡੀਆਂ ਚੱਲਦੀਆਂ, ਕੌਡੀ ਵਿੱਚ ਗੱਲਾਂ ਹੋਈਆਂ
ਲੋਕੋ ਸਰਬਣ ਬੱਲ ਦੀਆਂ। ਆਓ ਕਹਿੰਦੇ ਸਰਬਣ ਬੱਲ ਦਾ ਰਵੀਤੀ ਪਿੰਡ ਬਿੱਲੜਿਓ, ਸਰਬਣ ਬੱਲ ਦੀ ਗੱਲ ਕੀਤੀ ਹੈ। ਉਧਰ ਸਾਡੇ ਸੋਨੂ ਜਰਗੜੀ ਜੀ ਇੱਕ ਕਹਿੰਦੇ ਵੱਡੇ ਕਲਾਕਾਰ ਨੇ, ਪੰਜਾਬੀ ਸਿੰਗਰ ਨੇ, ਬਿਲੋ ਧੰਨਵਾਦ ਇੱਥੇ ਆਉਣ ਤੇ। ਸੋਨੂ ਸਾਡੇ ਸਤਿਕਾਰ ਦੇ ਯੋਗ ਨੇ। ਸੋਨੂ ਜਰਗੜੀ ਜੀ ਇੱਕ ਵੱਡੀ ਆਵਾਜ਼ ਹੈ। ਆਹ ਨੌਜਵਾਨ ਦੇ ਭੰਗੜੇ ਦੇ ਲੋਕ ਦੀਵਾਨੇ ਆ। ਇਹ ਕਹਿੰਦੇ ਮਾਲਾ ਗੋਬਿੰਦਪੁਰੇ ਵਾਲਾ KABADDI ਪਾਉਣ ਦੇ ਲਈ ਵਧਿਆ ਹੋਇਆ ਕਿ ਖੱਬੀ ਖਾਣ ਜੋ ਕਹੋਦੇ ਕੀਤੇ ਬੜੀ ਬੜੀ ਟੇਢੇ, ਹੱਥ ਕਦੇ ਪਾਇਆ ਨਹੀਂ ਬਰੀਕ ਗੁੱਟਾਂ ਨੂੰ, ਲਾਉਣ ਤੇ ਜੜੇ ਪੇ ਜੀ ਪੈ ਜੇ ਤੁਰਨਾ ਹਿਰਦੀ ਦੀ ਪੈੜ ਤੇ।
ਸ਼ੇਰਾਂ ਦੇ ਪੁੱਤਾਂ ਨੂੰ ਹਿਰਨੀ ਦੀ ਪੈੜ ਤੇ, ਸ਼ੇਰਾਂ ਦੇ ਪੁੱਤਾਂ ਨੂੰ ਜੰਗਲ ਵਰਗੀ ਦੁਨੀਆ ਦੇ ਵਿੱਚ ਸ਼ੇਰਾਂ ਵਾਂਗੂ ਰਹਿਣਾ ਪੈਂਦਾ ਹੈ। ਹੱਥ ਜੋੜਿਆ ਕੋਈ ਨਹੀਂ ਦਿੰਦਾ, ਧੱਕੇ ਨਾਲ ਹੱਕ ਲੈਣਾ ਪੈਂਦਾ ਹੈ। ਕਿ ਜੀਣਾ ਭੇਡਾਂ ਦੀਆਂ ਹੇੜਾਂ ਦਾ ਹੈ। ਹੈ ਆ ਇਲਾਕਾ ਸ਼ੇਰਾਂ ਦਾ ਹੈ, ਹੈ ਆ ਇਲਾਕਾ ਸ਼ੇਰਾਂ ਦਾ ਹੈ। ਹੱਥ ਸਿਰ ਤੇ ਬਾਬੇ ਦੀਆਂ ਮਿਹਰਾਂ ਦਾ ਹੈ। ਔਰ ਧਿਆਨਾ ਤਿਆਰ ਹੈ, ਸੱਤੀ ਤਿਆਰ ਹੈ, ਹੁਣ ਨੌਜਵਾਨ ਗੱਭਰੂ ਜੱਸਾ ਤਿਆਰ ਹੈ, ਡਾਗੋ ਰਮਾਣੇ ਵਾਲਾ ਸ਼ਾਨਾ ਤਿਆਰ ਹੈ। ਚੌਂਡੀ ਘੁੰਮਣੀ ਚੈਨ ਵਿੱਚੋਂ ਕਿਹੜਾ ਜਾਫੀ ਲਾ ਕੇ ਜੱਸਾ ਹੈ, ਐਨ ਗੱਲ ਬਣਾਉਂਦਾ ਹੈ। ਆਹ ਪਟਲੀ ਖੁੱਚ ਮੇਰੇ ਪੰਜਾਬੀ ਵੀਰੋ, ਇੱਕ ਪਾਸੇ ਇੱਕ ਪਾਸੇ ਹਰਜੀ ਪਾਸੇ। ਆਓ ਕਮਾਲ ਹੁੰਦੀ ਹੋਈ ਦੁਗਾਲ ਦੇ ਵਿੱਚ ਐਨ ਸਿਰਾ ਲੱਗਿਆ ਪਿਆ। ਕੋਈ ਮੇਰੇ ਵੀਰੋ ਅਰਸ਼ ਕਹਿੰਦਾ ਹੈ, ਕੋਈ ਅਸਮਾਨ ਕਹਿੰਦਾ, ਕੋਈ ਨੀਲਮ ਕਹਿੰਦਾ ਹੈ, ਇਹ ਆਪੋ ਆਪਣੀ ਸਮਝ ਦੀ ਗੱਲ ਹੈ। ਇਹ ਹੈ ਅਰਸ਼ ਨੌਜਵਾਨ ਗੱਭਰੂ
ਅਰਸ਼ KABADDI ਪਾ ਰਿਹਾ ਹੈ। ਰਾਮਦੀਆ ਕਹਿੰਦਾ ਵੀ ਬਾਈ ਜੱਸੂ ਹੋਣੀ ਸੱਦੇ ਲੈ ਕੇ ਆਇਆ ਦੋ ਮਾਰਚ ਨੂੰ ਬੱਲਾ ਪਿੰਡ ਦੇ ਵਿੱਚ ਜ਼ਿਲ੍ਹੇ ਪਟਿਆਲੇ 'ਚ ਬੈਫਟਾਂ ਨੂੰ ਕਹਿੰਦੇ ਦੁੱਗ ਦੁੱਗ ਦਿੱਤੇ ਜਾਣੇ ਆ, ਬੈਫਟਾਂ ਨੂੰ ਕਹਿੰਦੇ ਦੁੱਗ ਦੁੱਗ ਦਿੱਤੇ ਜਾਣੇ ਆ। ਆ ਕਹਿੰਦੇ ਇਲਾਕਾ ਸੰਗਰੂਰ, ਗੱਲ ਕਹਿੰਦੇ ਪ੍ਰਿੰਸ ਦੀ ਵੀ ਚੱਲੀ ਹੈ ਮੇਰੇ ਮਿੱਤਰੋ। ਕਹਿੰਦੇ ਬਿੱਟੂ ਦੁਗਾਲ ਵਰਗੇ ਵੱਡੇ ਮਾਲੇ ਇਲਾਕੇ ਦੇ।